ਜਿਹੜਾ ਏਅਰਪੋਰਟ ਤੇ ਆਪਾਂ ਜਾਂਦੇ ਹਾਂ, ਕਈਆਂ ਕੋਲ Visa ਹੋਣ ਦੇ ਬਾਵਜੂਦ ਏਅਰਪੋਰਟ ਤੇ immigration ਅਫਸਰ ਉਹਨਾਂ ਨੂੰ ਐਂਟਰੀ ਨਹੀਂ ਦਿੰਦਾ। ਐਂਟਰੀ ਨਾ ਦੇਣ ਦੀ ਵਜ੍ਹਾ ਕੀ ਕੀ ਤੁਹਾਡੇ ਸਾਹਮਣੇ ਆਉਂਦੀ ਹੈ?
ਬਹੁਤੇ ਵਿਦਿਆਰਥੀ ਇਸ ਤਰ੍ਹਾਂ ਦੇ ਹੁੰਦੇ ਆ, ਜਦੋਂ ਉਹ ਕਹਿੰਦੇ ਆ ਕਿ ਨਹੀਂ ਮੈਂ ਤਾਂ ਜਿਨ੍ਹਾਂ ਦਾ ਇੱਕ ਵਿਜ਼ਨ ਇਹ ਹੈ ਕਿ ਮੈਂ ਕੈਨੇਡਾ ਉੱਪੜਨਾ ਹੈ ਜੀ, ਉਹ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਮੇਰੇ ਏਜੰਟ ਨੇ ਮੇਰੇ ਕਾਗਜ਼ ਕਿਹੜੇ ਲਾਏ ਆ, ਮੇਰਾ ਕਾਲਜ ਕਿਹੜਾ, ਮੇਰਾ ਪ੍ਰੋਗਰਾਮ ਕਿਹੜਾ।
ਹੂੰ ਹੂੰ
ਉਹਨਾਂ ਨੂੰ ਕਿਸੇ ਚੀਜ਼ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਗੀ। ਤੇ ਹੁਣ ਜਦੋਂ Visa ਅਫਸਰ ਜਿਹੜਾ ਉੱਥੇ ਮੌਕੇ ਤੇ ਬੈਠਾ, ਜਦੋਂ ਉਹਨੇ ਤੁਹਾਡੇ ਕੋਲੇ ਸਵਾਲ ਪੁੱਛਣਾ ਹੈ ਕਿ ਤੁਹਾਡਾ ਨਾਮ ਕੀ ਹੈ, ਤੁਸੀਂ ਨਾਂ ਤਾਂ ਦੱਸਤਾ, ਜਦੋਂ ਤੁਹਾਨੂੰ ਪੁੱਛਿਆ ਤੁਹਾਡਾ ਕਾਲਜ ਕੀ ਹੈ, ਹੁਣ ਤੁਹਾਨੂੰ ਕਾਲਜ ਦਾ ਨਹੀਂ ਪਤਾ, ਚਲੋ ਕਾਲਜ ਪਤਾ ਤੁਹਾਨੂੰ, ਪ੍ਰੋਗਰਾਮ ਦਾ ਨਹੀਂ ਪਤਾ, ਪ੍ਰੋਗਰਾਮ ਚਲੋ ਪਤਾ, ਤੁਹਾਨੂੰ ਇਹ ਨਹੀਂ ਪਤਾ ਕਿ ਹਾਂਜੀ ਮੈਂ ਉੱਥੇ ਪੜ੍ਹਨਾ ਕੀ ਕੀ ਹੈ, ਮੇਰੇ ਡਾਕੂਮੈਂਟ ਕਿਹੜੇ ਲੱਗੇ ਆ।
ਜਾਂ ਇਹ ਨਹੀਂ ਪਤਾ ਵੀ 12ਵੀਂ ਤੋਂ ਬਾਅਦ ਜਿਹੜਾ ਗੈਪ ਸੀ ਉਹ ਏਜੰਟ ਨੇ ਕੀ ਲਾ ਕੇ ਕਵਰ ਕੀਤਾ।
ਬਿਲਕੁਲ, ਤੁਸੀਂ ਏਜੰਟ ਨੂੰ ਕਹਿਤਾ ਮੇਰੀ ਫਾਈਲ ਲਾ ਦੇ, ਏਜੰਟ ਨੇ ਪੈਸੇ ਬਣਾਏ, ਉਹਨੂੰ ਸੀਗਾ ਤੁਸੀਂ ਕਿਹਾ ਮੈਂ ਕੈਨੇਡਾ ਪਹੁੰਚਣਾ, ਏਜੰਟ ਕਹਿੰਦਾ ਮੈਂ ਕੈਨੇਡਾ ਪਹੁੰਚਾ ਦੇਣਾ।
ਹੂੰ।
ਉਹਨਾਂ ਨੇ ਤੁਹਾਡਾ ਡਿਪਲੋਮਾ ਲਾਤਾ, ਡਿਪਲੋਮਾ ਤੁਹਾਡਾ ਏਜੰਟ ਨੇ ਕਰ ਲਿਆ, ਸਟੂਡੈਂਟ ਨੂੰ ਤਾਂ ਪਤਾ ਹੀ ਕੁਛ ਨਹੀਂ ਡਿਪਲੋਮੇ ਦਾ। ਹੁਣ ਉਹਨੇ ਸਵਾਲ ਕਰ ਲਏ, ਤੁਹਾਨੂੰ ਉਹਨੇ ਵਾਪਸ ਮੋੜ ਦੇਣਾ।